ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਵਧਣ ਤੋਂ ਅੜ ਗਿਆ ਸੀ, ਕਿਉਂਕਿ ਉਸ ਖੇਤ ਦੇ ਵਿੱਚ ਕਿਸੇ ਸਮੇਂ ਤੰਬਾਕੂ ਉਗਾਇਆ ਗਿਆ ਸੀ। ਤੇ ਅੱਜ ਜਦੋਂ ਅਸੀਂ ਕਿਸੇ ਗੁਰਦੁਆਰਾ ਸਾਹਿਬ ਜਾਂ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਅਸੀਂ ਆਪਣੇ ਆਪ ਨੂੰ ਪੁੱਛੀਏ, ਆਪਣੇ ਮਨ ਨੂੰ, ਅੰਤਰਾਤਮਾ ਨੂੰ ਪੁੱਛੀਏ ਕਿ ਕੀ ਤੂੰ ਨਸ਼ਾ ਕਰਦਾ? ਜੇ ਤੁਸੀਂ ਨਸ਼ਾ ਕਰਦੇ ਹੋ ਤਾਂ ਤੁਹਾਡਾ ਕਿਸੇ ਵੀ ਸਥਾਨ 'ਤੇ ਜਾਣ ਨਾਲ ਕੁਝ ਵੀ ਸਵਰੇਗਾ ਨਹੀਂ। ਗੁਰ ਕੀ ਮੱਤੂ ਲੇ ਇਆਨੇ ਭਗਤ ਬਿਨਾਵੋ ਡੂਬੇ ਸਿਆਨੇ। ਪਹਿਲਾਂ ਗੁਰੂ ਦੀ ਮੱਤ ਨੂੰ ਧਾਰਨ ਕਰੀਏ। ਗੁਰੂ ਦੀ ਮੱਤ ਕਹਿੰਦੀ ਹੈ ਕੋਈ ਵੀ ਨਸ਼ਾ ਨਹੀਂ ਕਰਨਾ। ਨਾਮ ਦਾ ਨਸ਼ਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਨਾਮ ਦਾ ਨਸ਼ਾ ਕਰਨਾ ਹੈ ਤੇ ਗੁਰੂ ਦੀ ਮੱਤ ਤੇ ਚੱਲਦਿਆਂ ਹਰ ਤੀਰਥ ਆਪਣਾ ਮਨ ਹੀ ਤੀਰਥ ਬਣ ਜਾਵੇਗਾ। ਇਹ ਸਿੱਖਿਆ ਸਾਨੂੰ ਗੁਰਧਾਮਾਂ ਤੋਂ, ਤੀਰਥ ਯਾਤਰਾ ਕਰਨ ਤੋਂ ਮਿਲਦੀ ਹੈ ਕਿ ਕਿਵੇਂ ਅਸੀਂ ਗੁਰੂ ਦੀ ਮੱਤ ਤੇ ਚੱਲਣਾ ਹੈ। ਦਰਸ਼ਨ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।